ਜੈ ਹਿੰਦ ਨਮਸਕਾਰ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜਿੱਥੇ ਕਿ ਸਿਵਲ ਸਰਜਨ ਮੈਡਮ ਤਰਜੋਤ ਕੌਰ ਕਰਸੀ ਜੀ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮੈਡਮ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਬਹੁਤ ਸਾਰੀ ਜਿਹੜੀਆਂ ਬਿਮਾਰੀਆਂ ਅੱਜਕੱਲ ਜਿਹੜੀਆਂ ਚੱਲ ਰਹੀਆਂ ਨੇ ਔਰ ਕਿਹੜੇ ਕਿਹੜੇ ਸਿਵਲ ਹਸਪਤਾਲ ਵਿੱਚ ਜਿਹੜੇ ਟ੍ਰੀਟਮੈਂਟ ਜਿਹੜੇ ਆ ਉਹ ਹੋ ਰਹੇ ਨੇ ਆਪ ਜਨਤਾ ਵਾਸਤੇ ਕੀ ਕੀ ਫੈਸਿਲਿਟੀ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਸਸੀ ਕਾ ਮੈਮ ਸਸੀ ਕਾ ਜੀ ਸਸੀ ਕਾ ਮੈਡਮ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਤਵਾੜਾ ਮਾੜਾ ਥੈਂਕ ਯੂ ਤਵਾੜਾ ਮਾੜਾ ਮੈਡਮ ਅੱਜ ਦੇ ਟਾਈਮ 'ਚ ਬਹੁਤ ਸਾਰੀਆਂ ਬਿਮਾਰੀਆਂ ਚੱਲ ਰਹੀਆਂ ਨੇ ਤੇ ਉਹਨਾਂ ਬਾਰੇ ਲੋਕਾਂ ਨੂੰ ਕੀ ਜਾਣਕਾਰੀ ਚਾਹੀਦੀ ਹੈ ਅੱਜ ਕੱਲ੍ਹ ਹੁੰਜਿਸਰਾ ਸਰਦੀ ਜਾ ਰਹੀ ਹੈ ਥੋੜਾ ਥੋੜਾ ਮੌਸਮ ਚੇਂਜ ਹੋ ਜਾ ਰਿਹਾ ਹੋਵੇ ਤੇ ਖਾਸ ਕਰਕੇ ਜਿਹੜੇ ਛੋਟੇ ਬੱਚਿਆਂ ਤੇ ਬਜ਼ੁਰਗਾਂ ਦੇ ਵਿੱਚ ਆ ਠੰਡ ਦੀ ਬਿਮਾਰ ਨਾਲ ਜਿਹੜੀ ਰਿਲੇਟਿਡ ਹੁੰਦੀ ਹੈਗੀ ਹੈ ਜਿਵੇਂ ਕਿ ਖਾਂਸੀ ਜ਼ੁਕਾਮ ਬੁਖਾਰ ਸਰੀਰ ਦਾ ਟੁੱਟਣਾ ਭੱਜਣਾ ਤੇ ਜੇ ਇਸ ਵੱਲ ਨਾ ਧਿਆਨ ਦਿੱਤਾ ਜਾਏ ਤੇ ਕਦੀ ਕਦੀ ਜਿਹੜਾ ਨਿਮੋਨੀਆ ਵਰਗੀ ਭਿਆਨਕ ਬਿਮਾਰੀ ਵੀ ਹੋ ਜਾਂਦੀ ਕਿਉਂਕਿ ਨਿਮੋਨੀਆ ਦੀ ਬਿਮਾਰੀ ਵਿੱਚ ਜਿਹਦੀ ਇਮਿਊਨਿਟੀ ਘੱਟ ਹੋਏਗੀ ਜਿਹਦੇ ਵਿੱਚ 5 ਸਾਲ ਤੋਂ ਛੋਟੇ ਬੱਚੇ ਜਾਂ 60 ਸਾਲ ਤੋਂ ਵੱਡੇ ਬੁੱਢੇ ਉਹਨਾਂ ਦੇ ਵਿੱਚ ਹੀ ਇਹ ਬਿਮਾਰੀ ਜਿਹੜੀ ਜ਼ਿਆਦਾ ਦੇਖਣ ਦੇ ਵਿੱਚ ਪਾਈ ਜਾਂਦੀ ਹੈ ਤੇ ਇਹਦੇ ਨਾਲ ਨਾਲ ਹੀ ਜਿਹੜੀਆਂ ਪੇਟ ਵਾਲੀਆਂ ਬਿਮਾਰੀਆਂ ਹਨ ਜਿਹੜਾ ਕਿ ਖਾਣ ਪੀਣ ਦੇ ਸਾਫ ਖਾਣ ਪੀਣ ਖਾਣਾ ਨਾ ਖਾਣ ਨਾਲ ਹੁੰਦੀਆਂ ਹਨ ਜਿਵੇਂ ਕਿ ਪੇਟ ਖਰਾਬ ਹੋਣਾ ਟਾਈਫਾਇਡ ਹੋਣਾ ਹੈਪਟਾਈਟਸ A ਹੋਣਾ ਉਹ ਵੀ ਦੇਖੀਆਂ ਜਾ ਸਕਦੀਆਂ ਹਨ ਮੈਡਮ ਕਿਹੜੀ ਕਿਹੜੀ ਜਿਹੜੀਆਂ ਫੈਸਿਲਿਟੀਆਂ ਇੱਥੇ ਮੌਜੂਦ ਨੇ ਕੱਲ ਕਰੀ ਤਾਂ ਪਹਿਲਾਂ ਜਿਹੜੀਆਂ ਫੈਸਿਲਕੇ ਬਹੁਤ ਘੱਟ ਸੀ ਪਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਜਿਹੜੇ ਸ਼੍ਰੀ ਰਮਨ ਬਹਿਲ ਜੀ ਉਹਨਾਂ ਨੇ ਬਹੁਤ ਸਾਰੀ ਫੈਸਿਲਿਟੀਆਂ ਜਿਹੜੀਆਂ ਤੇ ਲੈ ਆਈਆਂ ਲੋਕਾਂ ਨੂੰ ਕਿਹੜੀ ਕਿਹੜੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਇੱਥੇ ਅ ਜਿੰਮੇ ਇੱਕ ਇਹਨਾਂ ਚਾਹਾਂਗੀ ਤੇ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੀ ਬਦੌਲਤ ਜਿਹੜਾ ਇਹ ਪੁਰਾਣਾ ਹਸਪੀਟਲ ਹੈ ਡਾਕਖਾਨਾ ਚੌਂਕ ਦੇ ਵਿੱਚ ਇਹ ਕਾਫੀ ਸਾਲਾਂ ਤੋਂ ਬੰਦ ਪਿਆ ਸੀ ਪਰ ਉਹਨਾਂ ਦੇ ਸਦਕੇ ਉਹਨਾਂ ਨੇ ਇੱਥੇ ਬਜਟ ਲੈ ਕੇ ਸਰਕਾਰ ਵੱਲੋਂ ਬੜੇ ਜ਼ੋਰ ਦੇ ਨਾਲ ਇੱਥੇ UCHC ਅਰਬਨ CHC ਦਾ ਪ੍ਰੋਪੋਜ਼ਲ ਲਿਆਂਦਾ ਉਹਦੀ ਬਿਲਡਿੰਗ ਦੀ ਰੈਨੋਵੇਸ਼ਨ ਕੀਤੀ ਫਿਰ ਪੋਸਟਾਂ ਵੀ ਲੈ ਕੇ ਆਏ ਇੱਥੇ ਸਟਾਫ ਦੇ ਵਾਸਤੇ ਤੇ ਹੁਣ ਉਹਨਾਂ ਦੀ ਮਿਹਨਤ ਕਰਕੇ ਜੇ ਆਪਾਂ ਦੇਖੀਏ ਤੇ ਇੱਥੇ UCHC ਜਿਹੜਾ ਪੁਰਾਣਾ ਡਾਕਖਾਨਾ ਚੌਕ ਵਾਲਾ ਹਸਪਤਾਲ ਜਿਹੜਾ ਕਿ ਸ਼ਹਿਰ ਦੇ ਅੰਦਰ ਹੈਗਾ ਉੱਥੇ ਗਾਇਨਕੋਲੋਜਿਸਟ ਬੱਚਿਆਂ ਦਾ ਡਾਕਟਰ ਜਿਹੜੇ ਕਿ ਪੀਜੀਆਈ ਟ੍ਰੇਨ ਹਨ ਤੇ ਹੱਡੀਆਂ ਵਾਲੇ ਡਾਕਟਰ ਇੱਕ ਜਨਰਲ ਡਾਕਟਰ ਐਮਰਜੈਂਸੀ ਸੇਵਾਵਾਂ 24 ਘੰਟੇ ਤੇ ਇਹਦੇ ਨਾਲ ਨਾਲ ਹੀ ਜਿਹੜੀ ਆਪਣਾ ਦਵਾਈਆਂ ਮਿਲਦੀਆਂ ਹੈਗੀਆਂ ਮੁਫਤ ਇੱਕ ਜਨੋਸ਼ਟੀ ਸਟੋਰ ਵੀ ਉਹਨਾਂ ਨੇ ਇੱਥੇ ਖੁਲਵਾਤਾ ਹੈਗਾ ਜਿਹਦੇ ਕਰਕੇ ਸ਼ਹਿਰ ਵਾਸੀਆਂ ਨੂੰ ਕਾਫੀ ਸਹੂਲਤ ਜਿਹੜੀ ਮਿਲ ਰਹੀ ਹੈ ਲੈਬ ਟੈਸਟ ਵੀ ਤੇ ਡਿਜੀਟਲ ਐਕਸ-ਰੇ ਵੀ ਇੱਥੇ ਕੀਤਾ ਜਾ ਰਿਹਾ ਹੈਗਾ ਕਿਹੜੇ-ਕਿਹੜੇ ਬੰਦਮ ਟੈਸਟ ਜਿਹੜੀ ਇੱਥੇ ਕੀਤੇ ਜਾ ਰਹੇ ਕਿੰਨੇ ਪ੍ਰਕਾਰ ਦੇ ਟੈਸਟ ਜਿਹੜੇ ਇੱਥੇ ਹੋ ਰਹੇ ਨੇ ਇੱਥੇ ਤਕਰੀਬਨ ਜਿਹੜੇ ਹੈਗੇ ਆ ਕਾਫੀ ਟੈਸਟ ਜਿਹੜੇ ਬੇਸਿਕ ਟੈਸਟ ਹੈਗੇ ਆ ਯੂਸੀਐਚਸੀ ਲੈਵਲ ਦੇ ਹੁੰਦੇ ਹਨ ਉਹ ਇੱਥੇ ਕੀਤੇ ਜਾ ਰਹੇ ਹਨ ਔਰ ਜੇ ਉਸ ਤੋਂ ਇਲਾਵਾ ਸਾਨੂੰ ਕੋਈ ਹਾਇਰ ਟੈਸਟ ਦੀ ਲੋੜ ਹੋਵੇ ਹਰ ਮਰੀਜ਼ ਨੂੰ ਜ਼ਿਆਦਾ ਟੈਸਟਾਂ ਦੀ ਲੋੜ ਨਹੀਂ ਹੁੰਦੀ ਜੇ ਹਾਇਰ ਟੈਸਟਾਂ ਦੀ ਲੋੜ ਹੋਵੇ ਤੇ ਫਿਰ ਅਸੀਂ ਉਹ ਮਰੀਜ਼ ਨੂੰ ਜਿਹੜਾ ਸਿਵਲ ਹਸਪੀਟਲ ਬਕਰੀ ਜੀ ਦੇ ਵਿੱਚ ਸਪੈਸ਼ਲਾਈਜ਼ਡ ਟੈਸਟ ਵੀ ਅਵੇਲੇਬਲ ਹੈਗੇ ਆ ਉਹ ਦੇ ਵਾਸਤੇ ਆਪਾਂ ਮਰੀਜ਼ ਨੂੰ ਉੱਥੇ ਭੇਜ ਸਕਦੇ ਹਾਂ ਮੈਡਮ ਜਿਹੜਾ ਟੀਵੀ ਦਾ ਜਿਹੜਾ ਸੈਂਟਰ ਉਹ ਵੀ ਇੱਥੇ ਹੈਗਾ ਉਹਦੇ ਵਿੱਚ ਕੀ ਕੀਤਾ ਜਾ ਰਿਹਾ ਹੈ ਜਿਹੜਾ ਟੀਵੀ ਦਾ ਸੈਂਟਰ ਹੈਗਾ ਵੇ ਇੱਥੇ ਡਿਸਟ੍ਰਿਕਟ ਟੀਵੀ ਯੂਨਿਟ ਉਹਦੇ ਵਿੱਚ ਅੱਜਕੱਲ ਜਿਹੜਾ ਭਾਰਤ ਸਰਕਾਰ ਰਨ ਕਰ ਕੈਂਪੇਨ ਚੱਲ ਰਿਹਾ ਵੇ 100 ਦਿਨ ਟੀਵੀ ਦਾ ਕੈਂਪੇਨ ਜਿਹਦੇ ਵਿੱਚ ਜਿਹੜੇ ਹਾਈ ਰਿਸਕ ਪਾਪੂਲੇਸ਼ਨ ਹੈਗੀ ਹੈ ਜਾਂ ਜਿਹੜੇ ਸਲਮਸ ਦੇ ਵਿੱਚ ਰਹਿੰਦੇ ਆ ਪੂਰ ਹੈ ਪਾਪੂਲੇਸ਼ਨ ਜਾਂ ਜਿਨ੍ਹਾਂ ਦੇ ਵਿੱਚ ਲੱਛਣ ਹੈਗੇ ਨੇ 15 ਦਿਨ ਤੋਂ ਬਾਅਦ ਖਾਂਸੀ ਹੋ ਰਹੀ ਹੈ ਉਹਨਾਂ ਦੀ ਇੱਥੇ ਸਕਰੀਨਿੰਗ ਦੇ ਨਾਲ-ਨਾਲ ਇੱਥੇ ਫ੍ਰੀ ਟੈਸਟ ਵੀ ਕੀਤੇ ਜਾ ਰਹੇ ਆ ਔਰ ਇਹ ਜਿਹੜਾ ਟੀਵੀ ਦਾ ਕੈਂਪੇਨ ਜਿਹੜਾ 24 ਮਾਰਚ ਜਿਹੜਾ ਕਿ ਵਰਟੀਬੀ ਡੇ ਵਾਲੇ ਦਿਨ ਖਤਮ ਹੋਏਗਾ ਇਹ ਪੂਰੇ ਡਿਸਟ੍ਰਿਕਟ ਦੇ ਵਿੱਚ ਪੰਜਾਬ 'ਚ ਪੂਰੇ ਭਾਰਤ ਦੇ ਵਿੱਚ ਹੀ ਚੱਲਦਾ ਪਿਆ ਹੈਗਾ ਜਿਹਦੇ ਵਿੱਚ ਸਰਕਾਰ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਜੇ ਕਿਸੇ ਨੂੰ ਐਕਸ-ਰੇ ਦੀ ਜ਼ਰੂਰਤ ਹੈ ਤੇ ਐਕਸ-ਰੇ ਵੀ ਫ੍ਰੀ ਆਫ ਕੋਸ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੈ ਨਹੀਂ ਤਾਂ ਜੀ ਜਦੋਂ ਟ ਕੈਂਪੇਨ ਖਤਮ ਹੋਏਗਾ ਤੇ ਜੇ ਕਿਸੇ ਜਿਹੜੇ ਸ਼ੱਕੀ ਟੀਵੀ ਵਾਲੇ ਮਰੀਜ਼ਾ ਐਕਸ-ਰੇ ਕਰਾਉਣਾ ਪਏਗਾ ਤਾਂ ਉਹਦੇ ਕੁਝ ਜਿਹੜੇ ਮਿਨੀਮਲ ਸਰਕਾਰ ਵੱਲੋਂ ਚਾਰजेस ਰੱਖੇ ਗਏ ਆ ਉਹ ਚਾਰजेस ਲੱਗਣਗੇ ਪਰ ਜਿਹੜਾ ਕੈਂਪੇਨ ਦੇ ਦੌਰਾਨ ਜੇ ਕੋਈ ਆਪਣਾ ਟੈਸਟ ਕਰਾਉਂਦਾ ਹੈਗਾ ਸੀਬੀ ਨੈਟ ਟੈਸਟ ਹੈ ਜਾਂ ਸਕੂਟਮ ਐਗਜ਼ਾਮੀਨੇਸ਼ਨ ਤਾਂ ਰਸੇ ਵੀ ਮੁਫਤ ਹੁੰਦਾ ਹੈ ਪਰ ਉਹਦਾ ਐਕਸ-ਰੇ ਵੀ ਜਿਹੜਾ ਹੈ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਏਗਾ ਜੋ ਕਿ ਫੈਸਿਲਿਟੀ ਸਾਡੇ ਤੇ ਯੂਸੀਐਚਸੀ 'ਚ ਵੀ ਹੈਗੀ ਹੈ ਡਿਸਟ੍ਰਿਕਟ ਹਸਪੀਟਲ ਬਬਰੀ ਐਸਡੀਐਚ ਬਟਾਲਾ ਤੇ ਸਾਡੇ ਜਿਵੇਂ 13 ਸੀਐਚਸੀ 'ਚ ਜਿੱਥੇ ਐਕਸ-ਰੇ ਹੈਗਾ ਸਾਰੇ ਹੀ ਜਗ੍ਹਾ ਫ੍ਰੀ ਆਫ ਕਾਸਟ ਹੈ ਡਿਜੀਟਲ ਐਕਸ-ਰੇ ਜਿਹੜਾ ਕੀਤਾ ਜਾ ਰਿਹਾ ਹੈ ਮੈਡਮ ਲੇਡੀ ਸਟਾਫ ਇਥੇ ਮੌਜੂਦ ਹੈ ਹਾਂ ਜਿੱਥੇ ਗਾਇਨਕੋਲੋਜੀਸਟ ਜਿਹੜੇ ਮਾਹਿਰ ਹੈਗੇ ਆ ਡਾਕਟਰ او ਪੀਜੀਆਈ ਮਾਹੇ ਡਾਕਟਰ ਸਾਡੇ ਹੈਗੇ ਆ ਤਿੰਨ ਦਿਨ ਉਹ ਆਉਂਦੇ ਆ ਡਾਕਟਰ ਅਨੁਪਰੀਆ ਬਾਕੀ ਦਿਨ ਡਾਕਟਰ ਕੁਪਿੰਦਰ ਆਉਂਦੇ ਹੈਗੇ ਆ ਤੇ ਉਹ ਜਿਹੜੀ او ਪੀਡੀ ਸਰਵਿਸਿਸ ਇੱਥੇ ਦੇ ਰਹੀਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦੀ ਅਸੀਂ ਜਿਹੜਾ ਇੱਥੇ ਲਿਬਰ ਰੂਮ ਵੀ ਕੋਸ਼ਿਸ਼ ਕਰਾਂਗੇ ਕਿ ਆਪਣਾ ਮਾਨਯੋਗ ਚੇਅਰਮੈਨ ਸਾਹਿਬ ਜੀ ਦੀਆਂ ਹਦਾਇਤਾਂ ਤੇ ਉਹਨਾਂ ਦੀ ਕਹਿ ਲੋ ਕਿ ਜੇ ਉਹਨਾਂ ਦੇ ਅਸੀਂ ਮਤਲਬ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਤੇ ਐਸਐਮਓ ਦੇ ਸਹਿਯੋਗ ਦੇ ਨਾਲ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਜਲਦੀ ਲੇਬਰ ਰੂਮ ਦੀ ਸ਼ੁਰੂ ਕੀਤਾ ਜਾਵੇ। ਅਤੇ 24 ਘੰਟੇ ਜਿਹੜੀ ਹੈ ਸਰਵਿਸ ਹੈ ਮਿਲਦੇ ਹਨ। ਹਾਂਜੀ ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਜਨਰਲ ਹੈਗੀਆਂ ਨੇ ਉਹ ਇੱਥੇ 24 ਆਵਰਸ ਮਿਲਣਗੇ। ਬਹੁਤ ਸਾਰੇ ਮਾਨਵ ਦਰਸ਼ਕਾਂ ਨੇ ਤੇ ਇਹਨੇ ਕੀ ਮੈਸੇਜ ਦੇਣਾ ਚਾਹੋਗੇ? ਮੈਂ ਇਹੋ ਕਹਿਣਾ ਚਾਹਾਂਗੀ ਲੋਕਾਂ ਨੂੰ ਕਿ ਜਿਹੜੀਆਂ ਸਰਕਾਰ ਵੱਲੋਂ ਤੁਹਾਨੂੰ ਵੱਖ-ਵੱਖ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਹਨ ਜਿਹੜੀਆਂ ਕਿ ਚਾਹੀ ਜੇ ਤੁਸੀਂ ਸਿੱਟੀ ਚ ਬੈਠੇ ਹੋ ਤੇ ਇੱਥੇ ਹਸਪਤਾਲ ਹੈਗਾ ਜੇ ਪਿੰਡਾਂ ਚ ਬੈਠੇ ਹੋ ਤੇ ਤੁਹਾਡੇ ਕੋਲ ਆਮ ਆਦਮੀ ਕਲੀਨਿਕ ਹੈ ਉੱਥੇ ਵੀ ਸਾਰੇ ਕੁਆਲੀਫਾਈਡ ਐਮਬੀਬੀਐਸ ਮੈਡੀਕਲ ਆਫੀਸਰ ਬੈਠੇ ਹਨ ਉੱਥੇ ਵੀ ਟੈਸਟ ਫ੍ਰੀ ਕੀਤੇ ਜਾ ਰਹੇ ਹਨ ਦਵਾਈਆਂ ਫ੍ਰੀ ਕੀਤੀਆਂ ਜਾ ਰਹੀਆਂ ਤੇ ਵੱਧ ਤੋਂ ਵੱਧ ਜਿਵੇਂ ਸਰਕਾਰ ਵੱਲੋਂ ਦਿੱਤੀਆਂ ਸੇਵਾਵਾਂ ਨੇ ਉਹਨਾਂ ਦਾ ਤੁਸੀਂ ਜਿਹੜਾ ਫਾਇਦਾ ਚੁੱਕ ਲਿਆ। ਮੈਡਮ ਇੱਕ ਲਾਸਟ ਕੁਸਚਨ ਕਿੰਨੇ ਪਰ ਮੈਡਮ ਜਿਹੜੇ ਆਮ ਆਦਮੀ ਕਲੀਨਿਕ ਅਚ ਗੁਰਦਾਸਪੁਰ ਵਿੱਚ ਮੌਜੂਦ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਬਾਅਦ ਜਿਹੜੇ ਆਮ ਆਦਮੀ ਕਲੀਨਿਕ ਹੈਗੇ ਇਹਦੇ ਵਿੱਚ ਛਾਹੋਂ ਰੱਖੋ ਜਿਹੜਾ ਰ ਆਪਣੇ ਦਾ ਫਾਇਦਾ ਲੈ ਸਕਦੇ ਹਾਂ ਜੀ ਤੇ ਹਰ ਵਾਰ ਫਾਇਦਾ ਲੈ ਸਕਦੇ ਹੋ ਬਿਲਕੁਲ ਫਰੀ ਆਫ ਕਾਸਟ ਹੈ ਇਹ ਸਭ ਨੂੰ ਸਾਡੇ ਨਾਲ ਅਧਿਵਿਵਾ ਸਚਿੰਤ ਪਤਸਪੁਰ ਮੈਡਮ ਕਟੂਜੀ ਮਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ ਵੀ ਕੋਈ ਲੋਕ ਹੈਗੇ ਨੇ ਕੋ ਸ਼ਹਿਰ ਪਿਛੜਿਆ ਇਸ ਹਸਪਤਾਲ ਜਿਹੜੀ ਹੈ ਫੈਸਿਲਿਟੀ ਇਹ ਜਿਹੜੀ ਆ ਕੋ ਲੈ ਸਕਦੇ ਨੇ ਮੈਂ ਤੁਹਾਡਾ ਆਪਣਾ ਸੰਜੀਪ